ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਪ ਮ ਗ ਮ ਪ ਮ ਗ ਮ ਪ ਮ ਗ ਮ ਪ ਦ ਪ ਮ ਪ ਦ ਪ ਮ ਪ ਦ ਪ ਮ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਪ ਮ ਗ ਮ ਪ ਮ ਗ ਮ ਪ ਮ ਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਹੈ ਜੀ ਆਪ ਸਭ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਜਿਹੜੀ ਹੈ ਉਹ ਤਕਨੀਕੀ ਪੱਖ ਤੋਂ ਹੈ ਤੇ ਇਹਦੇ ਵਿੱਚ ਆਪਾਂ ਕਰਾਂਗੇ ਇੱਕ ਅਜਿਹੇ ਸ਼ਾਨਦਾਰ ਪਲਟੇ ਦਾ ਤਿੰਨ ਤਰੀਕਿਆਂ ਦੇ ਨਾਲ ਅਭਿਆਸ, ਜਿਹਦੇ ਨਾਲ ਸਾਡੇ ਗਲੇ ਦੇ ਵਿੱਚ ਹਰਕਤ ਅਤੇ ਗਮਕ ਦੋਨੋਂ ਵਧਣਗੀਆਂ ਜੀ, ਜਿਹਨੂੰ ਇੱਕ ਪੰਥ ਅਤੇ ਦੋ ਕਾਜ ਕਹਿ ਦਿੰਦੇ ਹਨ। ਸੋ ਅੱਜ ਦੀ ਸਾਡੀ ਇਹ ਵੀਡੀਓ ਸਾਰੇ ਹੀ ਸੰਗੀਤ ਪ੍ਰੇਮੀਆਂ ਲਈ, ਭਾਵੇਂ ਉਹ ਵੀਰ ਹਨ ਭਾਵੇਂ ਭੈਣਾਂ ਹਨ, ਸਾਰਿਆਂ ਲਈ ਬੜੀ ਹੀ ਲਾਹੇਵੰਦ ਸਾਬਿਤ ਹੋਣ ਵਾਲੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਪੂਰਾ ਵੇਖਣਾ ਜੀ। ਸੋ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰੀਏ ਜੀ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਪ ਮ ਗ ਮ ਪ ਮ ਗ ਮ ਪ ਮ ਗ ਮ ਪ ਧ ਪ ਮ ਪ ਧ ਪ ਮ ਪ ਧ ਪ ਮ ਪ ਧ ਨੀ ਧ ਪ ਧ ਨੀ ਧ ਪ ਧ ਨੀ ਧ ਪ ਧ ਨੀ ਸਾ ਨੀ ਧ ਨੀ ਸਾ ਨੀ ਧ ਨੀ ਸਾ ਨੀ ਧ ਨੀ ਸਾ ਰੇ ਸਾ ਨੀ ਸਾ ਰੇ ਸਾ ਨੀ ਸਾ ਰੇ ਸਾ ਨੀ ਸਾ ਰੇ ਗਾ ਰੇ ਸਾ ਰੇ ਗਾ ਰੇ ਸਾ ਰੇ ਗਾ ਰੇ ਸਾ। ਇਹ ਹੇਠਾਂ ਤੋਂ ਉੱਪਰ ਵੱਲ ਨੂੰ ਆਪਾਂ ਆਏ ਹਾਂ, ਹੁਣ ਇਸੇ ਤਰ੍ਹਾਂ ਆਪਾਂ ਥੱਲੇ ਨੂੰ ਜਾਣਾ ਹੇਠਾਂ ਨੂੰ। ਸਾ ਨੀ ਦਾ ਨੀ ਸਾ ਨੀ ਦਾ ਨੀ ਸਾ ਨੀ ਦਾ ਨੀ ਸਾ ਨੀ ਦਾ ਪ ਦਾ ਨੀ ਦਾ ਪ ਦਾ ਨੀ ਦਾ ਪ ਦਾ ਨੀ ਦਾ ਪ ਮ ਪ ਦਾ ਪ ਮ ਪ ਦਾ ਪ ਮ ਪ ਦਾ ਪ ਮ ਗ ਮ ਪ ਮ ਗ ਮ ਪ ਮ ਗ ਮ ਪ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਸਾ ਰੇ ਗ ਰੇ ਸਾ ਰੇ ਗ ਰੇ ਸਾ ਰੇ ਗ ਰੇ ਸਾ ਨੀ ਸਾ ਰੇ ਸਾ ਨੀ ਸਾ ਰੇ ਸਾ ਨੀ ਸਾ ਰੇ ਸਾ ਨੀ ਧਾ ਨੀ ਸਾ ਨੀ ਧਾ ਨੀ ਸਾ ਨੀ ਧਾ ਨੀ ਸਾ। ਸੋ ਇਹਨੂੰ ਆਪਾਂ ਜਿੰਨੀ ਇਹਦੀ ਸਪੀਡ ਹੋ ਸਕੇ ਉਨੀ ਸਪੀਡ ਦੇ ਵਿੱਚ ਕਰਨਾ। ਜਿਵੇਂ ਹੁਣ ਆਪਾਂ ਕੀਤਾ ਹੈ, ਇਹਨੂੰ ਆਪਾਂ ਫਿਰ ਆਕਾਰ ਦੇ ਵਿੱਚ ਵੀ ਕਰਨਾ ਹੈ। ਪਹਿਲਾਂ ਆਪਾਂ ਐਸੇ ਸਪੀਡ ਦੇ ਵਿੱਚ, ਇਹ ਨਾ ਤਾਂ ਤੇਜ਼ ਸੀਗੀ ਅਤੇ ਨਾ ਹੀ ਇਹ ਹੌਲੀ ਸੀ, ਇਹ ਆਪਾਂ ਵਿਚਲਾ ਜਿਹਾ ਮੇਲ ਇਹਦਾ ਰੱਖਿਆ ਹੈ ਤਾਂ ਜੋ ਸਮਝ ਵਿੱਚ ਆ ਜਾਵੇ। ਆਪਾਂ ਇੱਕ ਵਾਰੀ ਇਹਨੂੰ ਥੋੜਾ ਜਿਹਾ ਆਕਾਰ ਵਿੱਚ ਸਮਝ ਲੈਂਦੇ ਹਾਂ, ਫਿਰ ਆਪਾਂ ਥੋੜਾ ਸਲੋ ਦੇ ਵਿੱਚ ਕਰਾਂਗੇ ਇਹਨੂੰ, ਠੀਕ ਹੈ ਜੀ। ਆ ਆ ਆ ਆ।
ਐਸੇ ਤਰ੍ਹਾਂ ਵਾਪਸ ਜਾਣਾ। ਸਵਰਾਂ ਦੇ ਰੂਪ ਵਿੱਚ ਹੋ ਗਿਆ ਜੀ, ਦੂਸਰਾ ਆਕਾਰ ਦੇ ਵਿੱਚ ਹੋ ਗਿਆ। ਹੁਣ ਤੀਸਰਾ ਆਪਾਂ ਇਹਨੂੰ ਹਕਾਰ ਦੇ ਵਿੱਚ ਕਰਨਾ ਹੈ, ਹਾ ਸ਼ਬਦ ਵਰਤ ਕੇ। ਆਓ ਵੇਖੀਏ ਕਿਵੇਂ ਕਰਨਾ ਹੈ। ਹਕਾਰ ਦੀ ਵੀਡੀਓ ਵੀ ਚੈਨਲ ਦੇ ਉੱਤੇ ਅਪਲੋਡ ਆਪਾਂ ਪਹਿਲਾਂ ਕੀਤੀ ਹੋਈ ਹੈ, ਆਪ ਜੀ ਨੇ ਬਹੁਤ ਪਿਆਰ ਬਖਸ਼ਿਆ ਉਹਨੂੰ ਵੀ, ਤੇ ਜਿਨ੍ਹਾਂ ਨੇ ਨਹੀਂ ਵੇਖੀ ਉਹ ਜਾ ਕੇ ਵੇਖ ਸਕਦੇ ਨੇ ਵੀ ਹਕਾਰ ਦੀ ਵਰਤੋਂ ਕਿਵੇਂ ਕਰਨੀ ਹੈ। ਸੋ ਆਓ ਫਿਲਹਾਲ ਆਪਾਂ ਹੁਣ ਦੇ ਨਾਲ ਸੰਬੰਧਿਤ ਕਰਦੇ ਹਾਂ। ਇੱਕ ਤਾਂ ਇਹਦੇ ਵੀ ਦੋ ਤਰੀਕੇ ਆ, ਦੇਖੋ ਜੀ। ਇੱਕ ਹਾ, ਇੱਕ ਤਾਂ ਪਹਿਲੇ ਸਵਰ ਤੇ ਹਾ ਬੋਲ ਕੇ ਬਾਕੀ ਉਹ ਆਕਾਰ ਵਿੱਚ ਹੀ ਆ ਜਾਣਾ, ਹਾ ਹਾ। ਤੇ ਦੂਸਰਾ ਤਰੀਕਾ ਜਿਹੜਾ ਜ਼ਿਆਦਾ ਅਸਰਦਾਇਕ ਹੈ, ਪ੍ਰਭਾਵਸ਼ਾਲੀ ਹੈ, ਉਹ ਕਿਹੜਾ ਹੈ? ਸਾਰੇ ਸਵਰਾਂ ਦੇ ਉੱਤੇ ਹਾ ਬੋਲਣਾ ਆਪਾਂ, ਠੀਕ ਹੈ ਜੀ। ਹਾ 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 ਹਾ। ਐਸੇ ਤਰ੍ਹਾਂ ਹੁਣ ਵਾਪਸ ਜਾਣਾ ਹੈ। ਹਾ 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 ਹਾ
ਹਾ।
ਸੋ ਇਹ ਆਪਾਂ ਤਿੰਨੇ ਤਰੀਕਿਆਂ ਦੇ ਨਾਲ ਕਰ ਲਿਆ, ਸਵਰਾਂ ਦੇ ਰੂਪ ਵਿੱਚ ਵੀ, ਆਕਾਰ ਵਿੱਚ ਵੀ, ਹਕਾਰ ਦੇ ਵਿੱਚ ਵੀ। ਹੁਣ ਇਹਨੂੰ ਥੋੜਾ ਜਿਹਾ ਸਲੋ ਵਿੱਚ ਸਮਝ ਲਓ ਜੀ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਗਾ ਮਾ ਪ ਮਾ ਗਾ ਮਾ ਪ ਮਾ ਗਾ ਮਾ ਪ ਮਾ ਗਾ। ਹੁਣ ਇਹਨੂੰ ਆਕਾਰ ਦੇ ਵਿੱਚ ਆ ਆ ਆ ਹਕਾਰ ਦੇ ਵਿੱਚ ਹਾ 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 ਹਾ। ਸੋ ਇਹ ਆਪਾਂ ਹੌਲੀ ਹੌਲੀ ਵੀ ਤਿੰਨੋਂ ਤਰੀਕਿਆਂ ਨਾਲ ਸਮਝ ਲਿਆ ਤੇ ਇਹਦਾ ਅਭਿਆਸ ਕਰ ਕਰਕੇ, ਪ੍ਰੈਕਟਿਸ ਕਰ ਕਰਕੇ ਇਹਦੀ ਵੱਧ ਤੋਂ ਵੱਧ ਫਿਰ ਇਹਦੀ ਸਪੀਡ ਨੂੰ ਆਪਾਂ ਵਧਾ ਲੈਣਾ ਜੀ। ਜਿੰਨਾ ਵੀ ਹੋ ਸਕੇ ਓਨਾ ਹੀ ਵਧਾ ਲੈਣਾ। ਜਿਵੇਂ ਥੋੜਾ ਜਿਹਾ ਵੇਖ ਲਓ, ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਪ ਮ ਗ ਮ ਪ ਮ ਗ ਮ ਪ ਮ ਗ। ਇਹ ਤੋਂ ਵੀ ਤੇਜ਼ ਕਰ ਲਿਓ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਪ ਮ ਗ ਮ ਪ ਮ ਗ ਮ ਪ ਮ ਗ ਮ ਪ ਦ ਪ ਮ ਪ ਦ ਪ ਮ ਪ ਦ ਪ ਮ। ਤੇ ਜਿੰਨਾ ਇਹਨੂੰ ਸਵਰਾਂ ਦੇ ਵਿੱਚ ਤੇਜ਼ ਕਰੀ ਜਾਓਗੇ, ਓਨਾ ਹੀ ਇਹਨੂੰ ਆਪਾਂ ਫਿਰ ਆਕਾਰ ਦੇ ਵਿੱਚ, ਹਕਾਰ ਦੇ ਵਿੱਚ ਕਰ ਲੈਣਾ। ਸੋ ਹੁਣ ਥੋੜਾ ਜਿਹਾ ਭੈਣਾਂ ਦੇ ਸਕੇਲ ਤੋਂ ਵੀ ਦੇਖ ਲਓ, ਬੱਚਿਆਂ ਦੇ ਸਕੇਲ ਤੋਂ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗਾ ਮ ਗਾ ਰੇ ਗਾ ਮ ਗਾ ਰੇ ਗਾ ਮ ਗਾ ਰੇ ਆ ਹਾ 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 ਹਾ। ਸੋ ਭੈਣਾਂ ਨੇ ਵੀ ਇਹਦਾ ਵੱਧ ਤੋਂ ਵੱਧ ਅਭਿਆਸ ਕਰਕੇ ਇਹਦੀ ਸਪੀਡ ਨੂੰ ਤੇਜ਼ ਕਰਨਾ, ਇਹਦੀ ਗਤੀ ਨੂੰ ਵਧਾਉਣਾ ਹੈ ਜੀ। ਜਿਵੇਂ ਮੰਨ ਲਓ ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਪ ਮ ਗ ਮ ਪ ਮ।
ਗ ਮ ਪ ਮ ਗ, ਜਾਂ ਹੋਰ ਤੇਜ਼ ਕਰ ਲਿਓ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਰੇ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਮ ਪ ਮ ਗ ਮ ਪ ਮ ਗ ਮ ਪ ਮ ਗ। ਉਸੇ ਤਰ੍ਹਾਂ ਆਕਾਰ ਦੇ ਵਿੱਚ ਇਹਨੂੰ ਤੇਜ਼ ਕਰ ਲੈਣਾ ਜੀ। ਸੋ ਇਹ ਆਪਾਂ ਥੋੜੇ ਜਿਹੇ ਸਮੇਂ ਦੇ ਵਿੱਚ ਇਹਨੂੰ ਪਲਟੇ ਦੇ ਰੂਪ ਵਿੱਚ ਆਪਾਂ ਕੀਤਾ। ਇਹਦੇ ਨਾਲ ਗਲੇ ਦੇ ਵਿੱਚ ਗਮਕ ਵੀ ਵਧਣੀ ਹੈ, ਗਲੇ ਦੇ ਵਿੱਚ ਇਹਦੇ ਨਾਲ ਹਰਕਤ ਵੀ ਵਧੇਗੀ। ਸੋ ਟੁਕੜਾ ਤਾਂ ਬੇਸ਼ੱਕ ਛੋਟਾ ਜਿਹਾ, ਅੱਜ ਆਪਾਂ ਇੱਕ ਹੀ ਕੀਤਾ ਕਿਉਂਕਿ ਜੇ ਹੋਰ ਕਰਾਂਗੇ ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ। ਸੋ ਇੱਕ ਹੀ ਟੁਕੜਾ ਕੀਤਾ, ਦੂਸਰਾ ਮੈਂ ਥੋੜਾ ਜਿਹਾ ਵਿੱਚ ਇਹਦੇ ਐਡ ਕਰ ਦਿੰਨਾ, ਜੇ ਕਿਸੇ ਨੇ ਕਰਨਾ ਹੋਵੇ ਤੇ ਆਪ ਜੀ ਨੇ ਅਭਿਆਸ ਕਰ ਲੈਣਾ। ਇੱਥੇ ਆਪਾਂ ਤਿੰਨ ਸਵਰ ਯੂਜ਼ ਕੀਤੇ ਆ ਨਾ, ਵਰਤੇ ਆ, ਤੇ ਵਾਪਸ ਆ ਕੇ ਪਹਿਲੇ ਸੁਰ ਤੇ ਰੁਕੇ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ, ਹਨਾ ਜੀ। ਹੁਣ ਆਪਾਂ ਚਾਰ ਸਵਰ ਵਰਤਾਂਗੇ, ਅਖੀਰ ਦੇ ਵਿੱਚ ਨੀ ਨੂੰ ਲਾ ਕੇ ਫੇਰ ਸਾ ਤੇ ਆਵਾਂਗੇ ਆਪਾਂ। ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਨੀ ਸਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਸਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਨੀ ਸਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਸਾ ਰੇ। ਐਸੇ ਤਰ੍ਹਾਂ ਅਗਾਂਹ ਦੀ ਅਗਾਂਹ ਇੱਕ ਇੱਕ ਸਵਰ ਪਿੱਛੋਂ ਲੈ ਕੇ ਫਿਰ ਅਗਾਂਹ ਦੀ ਅਗਾਂਹ ਆਪਾਂ ਚੱਲਦੇ ਰਹਿਣਾ। ਐਸੇ ਤਰ੍ਹਾਂ ਭੈਣਾਂ ਨੇ ਸਾਰੇ ਗਾ ਰੇ ਸਾਰੇ ਗਾ ਰੇ ਸਾਰੇ ਗਾ ਰੇ ਸਾ ਨੀ ਸਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਗਾ ਮਾ ਗਾ ਰੇ ਸਾ ਰੇ। ਆ ਭੈਣਾਂ ਦੇ ਸਕੇਲ ਤੋਂ ਸੋ ਉਮੀਦ ਕਰਦਾ ਕਿ ਅੱਜ ਦੀ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੋਣੀ ਹੈ। ਸੰਗੀਤ ਨਾਲ ਸੰਬੰਧਿਤ ਇਹ ਤਕਨੀਕੀ ਪੱਖ ਥੋੜਾ ਜਿਹਾ ਆਪਾਂ ਵਿਚਾਰਿਆ ਵੀ ਹੈ ਤੇ ਇਹਦਾ ਅਭਿਆਸ ਵੀ ਕੀਤਾ ਹੈ। ਆਪ ਜੀ ਨੇ ਵੀ ਇਹਦਾ ਖੂਬ ਅਭਿਆਸ ਕਰਨਾ ਜੀ, ਫਿਰ ਆਪ ਜੀ ਵੇਖੋਗੇ ਕਿ ਗਲੇ ਦੇ ਵਿੱਚ ਕਿੰਨੀ ਹਰਕਤ ਪੈਦਾ ਹੁੰਦੀ ਹੈ, ਗਾਇਕੀ ਕਿੰਨੀ ਹੋਰ ਅਸਰਦਾਇਕ ਬਣਦੀ ਹੈ ਜੀ। ਸੋ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਵਾ, ਅਤੇ ਸਾਡੇ YouTube channel music tutorial ਦਾ ਮੁੱਖ ਮਕਸਦ ਜਿਹੜਾ ਹੈ ਕਿ ਆਓ ਗੁਰਬਾਣੀ ਕੀਰਤਨ ਨਾਲ, ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ ਤੇ ਬੱਚਿਆਂ ਨੂੰ ਵੀ ਜੋੜੀਏ, ਰਲ ਮਿਲ ਕੇ ਇਸ ਮਕਸਦ ਨੂੰ ਪੂਰਾ ਕਰੀਏ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।